ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਲਾਗੇ ਜਿਹੜਾ ਪਿੰਡ ਆ ਵੀਰ ਜੀ ਹੁਣਾਂ ਦਾ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਚਾਰ ਜਰਸੀ ਗਾਵਾਂ ਦਿਖਾਉਣੀਆਂ। ਬਹੁਤੇ ਵੀਰਾਂ ਦੀ ਡਿਮਾਂਡ ਸੀ, ਇਹਨਾਂ ਗਾਵਾਂ ਨੂੰ ਨਾ ਗਰਮੀ ਦੀ ਪਰਵਾਹ ਹੁੰਦੀ ਆ ਤੇ ਬਾਕੀ ਦੁੱਧ ਦੀ ਫੈਟ ਵੀ ਇਹਨਾਂ ਦੀ ਜਿਹੜੀ ਚੰਗੀ ਹੁੰਦੀ ਆ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚੀਜ਼ ਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਤੇ ਪਿੰਡ ਕੋਟਲਾ ਡੂਮ।
ਹਾਂਜੀ।
ਇਹ ਜ਼ਿਲ੍ਹਾ ਰਾਮਤੀਰਥ, ਸੌਰੀ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਹਾਂਜੀ ਰਾਮਤੀਰਥ ਦੇ ਬਿਲਕੁਲ ਨਜ਼ਦੀਕ ਹੈ ਜੀ।
ਰਾਮਤੀਰਥ ਬਿਲਕੁਲ ਆਪਾਂ ਨੂੰ ਲਾਗੇ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ 9781228722।
ਠੀਕ ਹੈ। ਅੱਜ ਚਾਰ ਚਾਰੇ ਗੱਭਣਾਂ?
ਹਾਂਜੀ, ਚਾਰੇ ਗੱਭਣਾਂ ਜੀ।
ਠੀਕ, ਤੇ ਚਾਰੇ ਗਰਮੀਆਂ ਚ ਚੋਣ ਵਾਲੀਆਂ।
ਹਾਂਜੀ ਜੀ, ਬਹੁਤ ਵਧੀਆ ਵੈੜਾਂ ਵਾ ਸਾਰੀਆਂ, ਇੱਕ ਵਿੱਚੋਂ ਕ੍ਰੋਸ, ਦੋ ਕ੍ਰੋਸ ਤੇ ਦੋ ਜਰਸੀਆਂ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਜੀ।
ਤੇ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ ਜਿਹੜੀ ਗਾਂ, ਚੰਗੀ ਤਿਆਰ ਹੋਈ ਆ।
ਹਾਂਜੀ ਹਾਂਜੀ।
ਥਣ ਇਹਦੇ ਕਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ, ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਹਲੇ ਹੋਰ ਇਹਨੇ ਭਰ ਜਾਣਾ, ਮਿਲਕ ਵੀ ਚੰਗੀ ਮੋਟੀ ਲੱਗੀ ਆ। ਆਹ ਦੇਖ ਸਕਦੇ ਜੀ, ਢਿੱਲਾ ਢੁੱਲਾ ਹਵਾਨੇ 'ਚ ਕਾਫੀ। ਠੀਕ ਹੈ ਜੀ। ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀ ਜੀ ਘਰ ਵਾਲੇ ਕਹਿੰਦੇ ਵੀ 25 ਲੀਟਰ ਚੋਇਆ ਦੇ ਥੱਲੇ ਇਹ।
ਅੱਛਾ।
ਹਾਂਜੀ।
ਠੀਕ ਆ, ਹੁਣ ਸੂਆ ਕਿੰਨਵਾਂ ਸੂਣਾ ਇਹਨੇ?
ਹੁਣ ਇਹਨੇ ਤੀਸਰਾ ਸੂਆ ਸੂਣਾ ਜੀ।
ਅੱਛਾ।
ਹਾਂਜੀ।
ਠੀਕ ਹੈ। ਤੇ
ਕਹਿੰਦੇ ਪਿਛਲੇ ਸੂਏ 25 ਲੀਟਰ ਦਿੱਤਾ ਇਹਨੇ ਦੁੱਧ, ਤੇ ਹੁਣ ਤੀਜਾ ਵਾ, ਵੱਧ ਨਹੀਂ ਤੇ 25 ਲੀਟਰ ਤੇ ਆਰਾਮ ਨਾਲ ਦਊਗੀ ਗਾਂ।
ਅੱਛਾ। ਠੀਕ ਆ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਆ।
ਹਾਂਜੀ ਹਾਂਜੀ। ਹਾਲੇ 5-7 ਦਿਨ ਖੜਦੀ ਆ, ਹਫਤਾ ਹਫਤੇ ਦੇ ਲਾਗੇ ਬੰਨੇ ਖੜਦੀ ਆ।
ਅੱਛਾ। ਠੀਕ ਹੈ ਜੀ।
ਹਾਂਜੀ। ਹੁਣ ਹੀ ਚੱਡਾ ਵੇਖੋ ਕਿੰਨਾ।
ਆ ਚਿਹਰਾ ਇਹਦਾ ਦੇਖ ਸਕਦੇ ਜੀ, ਜਰਸੀ ਆ ਜਿਹੜੀ।
ਘਰ ਵਾਲੇ ਦੂਜੇ ਸੂਏ ਕਹਿੰਦੇ, ਆਪਾਂ ਤੀਜੇ ਮੰਨ ਕੇ ਕੋਈ ਲਵੇ ਭੈਣ ਭਰਾ, ਆਪਾਂ ਤੀਜੇ ਮੰਨ ਕੇ ਲਈ ਹੈ।
ਠੀਕ ਹੈ।
ਥੋੜਾ ਧਿਆਨ ਨਾਲ।
ਲੈ ਜਾਓ, ਤੋਰ ਦੋ, ਲੈ ਜਾਓ। ਬਾਕੀ ਇਹ ਵੀ ਹੈਗੀ ਠੰਡੀ ਸੀਲ ਆ। ਆ ਭਲ ਪਈ ਜੇ ਵੀਰ ਜੀ ਇੱਕ ਪਾਸੇ ਤੇ?
ਹਾਂਜੀ, ਆ ਮਾੜੀ ਜਿਹੀ ਅੱਜ ਪਾ ਗਈ ਭਲ।
ਅੱਛਾ।
ਭਲਾ ਤੁਹਾਨੂੰ ਪਤਾ ਪਾਉਣੀ ਹੀ ਆ।
ਹਾਂਜੀ ਹਾਂਜੀ।
ਥੋੜੀ ਜਿਹੀ ਨਿੱਕੀ ਜਿਹੀ ਮਾੜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਵੇਖ ਲਓ ਵੀਰ ਜੀ, ਤੁਸੀਂ ਦੱਸ ਦਿਓ ਕਿੰਨਾ ਚਾਹੀਦਾ।
ਜਾਇਜ਼ ਹੀ ਕਰੀਏ ਗੱਲ ਕੇ।
ਮੁੱਲ ਤੁਹਾਨੂੰ ਪਤਾ ਆਪਣੇ ਜਾਇਜ਼ ਹੀ ਹੁੰਦੇ ਆ।
ਹਾਂਜੀ।
ਮੁੱਲ ਤੇ ਵੀਰ ਜੀ ਕਰਨ ਨੂੰ ਤਾਂ 75,000 ਕਰਦੇ ਆ।
ਹਾਂਜੀ।
ਹਾਂਜੀ। ਇਹ ਹਾਂ ਨਾ ਜਿਹੜੀ ਦੇਣੀ ਵੀਰ ਜੀ ਆ ਸਾਰਾ ਨਾ 70 ਦੇ 65,000 ਦੀ ਦੇਣੀ ਵੀਰ ਜੀ।
ਕਿੰਨੇ ਦੇ ਦੇ? ਅੱਛਾ, 65,000 ਦੀ ਦੇਣੀ।
ਹਾਂਜੀ, 65,000 ਚ ਛੋਟ ਹੀ ਕਰਾਂਗੇ।
ਚਲੋ ਬਾਕੀ ਮੌਕੇ ਤੇ ਛੋਟ ਹੋ ਜਾਊਗੀ।
ਹਾਂਜੀ ਹਾਂਜੀ। ਬਾਕੀ ਗਾਂ ਇਹਨੇ 70 75 ਦੀ ਵੇਚਣ ਨੂੰ ਹੱਕਦਾਰ ਰੱਖਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਆ ਜਿਹੜੀ ਗਾਂ ਗੱਭਣ ਆ, ਇਹਦਾ ਸੂਆ?
ਇਹ ਪਹਿਲਾ ਸੂਆ ਜੀ, ਮੂੰਹੋਂ ਦੋ ਦੰਦ ਹੀ ਹੈ ਵੀਰ ਜੀ।
ਅੱਛਾ, ਮੂੰਹ ਦੋ ਦੰਦ ਆ।
ਹਾਂਜੀ।
ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢੀ ਜਾਊਗੀ?
ਪਹਿਲੇ ਸੂਏ ਘੱਟ ਤੋਂ ਘੱਟ 15 ਲੀਟਰ ਦੁੱਧ ਕੱਢੂਗੀ ਵੀਰ ਜੀ।
ਠੀਕ ਹੈ।
ਹਾਂਜੀ
ਬਾਕੀ ਖੂਬਸੂਰਤ ਵੀ ਪੂਰੀ ਆ ਹਨਾ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਸੂਆ ਇਹਨੇ ਪਹਿਲਾਂ ਹੀ ਸੂਣਾ ਵਾ, ਮੂੰਹ ਜਿਹੜੀ ਦੋ ਦੰਦ ਦੱਸਦੇ ਆ।
ਨਾ ਬੁਖਾਰ ਚ ਕਰ ਦੋ ਨਹੀਂ
ਆਹ ਦੇਖ ਸਕਦੇ, ਪਿਓਰ ਦੋਂਦੀ ਆ ਜਿਹੜੀ। ਠੀਕ ਹੈ ਜੀ,
ਦੋਂਦੀ ਦੇ ਦੰਦ ਹੁਣ ਪੁੱਟੇ ਹੀ ਹਲੇ।
ਪਿਓਰ ਦੋ ਦੰਦ ਆ।
ਇਹ ਇੱਕੇ ਘਰੋਂ ਦੋਵਾਂ ਜੋੜਾ ਹੀ ਲਿਆ ਵੀਰ ਜੀ।
ਠੀਕ ਆ।
ਹਾਂਜੀ, ਅੱਛਾ, ਬਹੁਤ ਚੰਗੀਆਂ ਦੋਵੇਂ।
ਜੋੜਾ ਹੀ ਜਿਹੜਾ ਕਹਿੰਦੇ ਵੀ ਇੱਕੋ ਘਰੋਂ ਆਇਆ। ਬਾਕੀ ਜਰਸੀਆਂ ਦੇ ਹਿਸਾਬ ਨਾਲ ਚਲੋ ਇਹਦਾ ਵੀ ਠੀਕ ਹੈ ਕੱਦ ਕਾਠ ਉਮਰ ਦੇ ਹਿਸਾਬ ਨਾਲ। ਹਲੇ ਹੋਰ ਕੱਦ ਇਹਨੇ ਕਰ ਜਾਣਾ ਵਾ ਤੇ ਚੰਗੀ ਤਿਆਰ ਹੋਣੀ ਹੈ ਵੀ ਥੱਲੇ। ਚਲੋ ਲੈ ਜਾਓ ਫਿਰ।
ਨਾ ਪਤਾ ਕੋਈ ਨਹੀਂ ਯਾਰ।
ਤੇ ਵੀਰ ਜੀ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ, ਇਹਦਾ ਮੁੱਲ ਵੀਰ ਜੀ, ਜੇ ਮੁੱਲ ਕਰਨ ਨੂੰ 50 ਕਰੀਏ, ਇਹ 45,000 ਚ ਮਾਨਤਾਨ ਕਰ ਦਾਂਗੇ ਵੀਰ ਜੀ।
ਹਾਂਜੀ। ਅੱਛਾ, ਇਹਦਾ 45,000 ਚ ਕਰੋਗੇ ਮਾਨਤਾਨ।
ਹਾਂਜੀ ਹਾਂਜੀ। ਵੱਛੀ ਬਹੁਤ ਚੰਗੀ ਵੀਰ ਜੀ, ਬਹੁਤ।
ਬਾਕੀ ਇਹ ਆ ਵੀ ਜਿੱਦਣ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਹਾਂਜੀ। ਇਹਦੇ ਸਹੀ ਦਿਨ ਜਿਹੜੇ 28 ਤਰੀਕ ਦੇ ਜੇ, ਸਹੀ ਜਿਹੜੇ ਪੱਕੇ ਦਿਨ 28 ਤਰੀਕ ਦੇ, 5-4 ਦਿਨ ਉੱਤੇ ਭੈਣ ਭਰਾ ਮੰਨ ਕੇ ਲੈ ਲੈ, ਕੋਈ ਵੀ ਭੈਣ ਭਰਾ 10-12 ਦਿਨ ਕੱਚੀ ਮੰਨ ਕੇ ਲਵੇ।
ਅੱਛਾ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਗਾਂ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ 14 ਕੁ ਲੀਟਰ, 13-14 ਲੀਟਰ ਹੀ ਆਪਣੇ ਪਿੰਡੋਂ ਲਈ ਇਹਦਾ।
ਅੱਛਾ, ਠੀਕ, ਤੋਰੋ ਫਿਰ ਇਹਨੂੰ।
ਹਾਂਜੀ।
ਇਹ ਕਿੰਨਾ ਕੁ ਲੈ ਜੂ ਟਾਈਮ ਉਤਰ?
ਇਹਦੇ ਵਿੱਚ 25 ਤਰੀਕ ਦੇ ਦਿਨ ਦੱਸੇ ਜੇ, ਇਹਦੇ ਦਿਨ ਹਿਸਾਬ ਨਾਲ 5-7 ਹੀ ਰਹਿ ਗਏ ਹੈਗੇ।
ਅੱਛਾ, ਠੀਕ ਆ।
ਹਾਂਜੀ। ਹਾਂ, ਇਹ ਵੀ ਕਰੋ ਜੇ ਠੰਡੀ ਠੁੰਡੀ, ਇਹ ਵੀ ਬਹੁਤ ਹੈ ਜਾਂਦੇ ਪੁੱਤ,
ਬਾਕੀ ਆ ਫੋਟਾਂ ਆਈਆਂ ਵਾ ਮੱਸਾਂ ਮੋਟ ਜੀਆਂ।
ਬਣੂ ਬਹੁਤ ਜ਼ਿਆਦੀ ਗਾਂ ਨੂੰ।
ਬਾਕੀ ਤਿਆਰ ਇਹ ਵੀ ਚੰਗੀ ਹੋਣੀ ਆ, ਬਹੁਤਾ ਟਾਈਮ ਨਹੀਂ ਖੜਨਾ ਇਹਨੇ ਵੀ ਸੂਣ ਚ। ਤੇ ਆ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਬਣਾਉਣਾ ਇਹਨੇ। ਲੈ ਜਾਓ ਜੀ। ਠੰਡੀ ਸੀਲ ਆ ਤੇ ਹੈਗੀ ਕ੍ਰੋਸ ਚ ਆ। ਇਹ ਆ ਵੀ ਸਾਰੀਆਂ ਗਾਵਾਂ ਗਰਮੀ ਚ ਚੋਣ ਵਾਲੀਆਂ ਵਾ। ਇਹਨਾਂ ਦਿਨਾਂ 'ਚ ਇਹੋ ਜਿਹੀਆਂ ਗਾਵਾਂ ਦੀ ਕਾਫੀ ਡਿਮਾਂਡ ਹੁੰਦੀ ਆ।
ਵੱਡੀ ਆ ਗਾਂ ਵੀਰ ਜੀ, ਛੋਟੀ ਨਹੀਂ ਆ, ਕ੍ਰੋਸ ਗਾਂ ਵਾ।
ਹਾਂ ਹਾਂਜੀ
ਇਹਦਾ ਵੀ ਸੂਆ ਤੀਜਾ ਵਾ, ਤੀਜੇ ਤੋਂ ਚੌਥਾ ਨਹੀਂ, ਇਹ ਤਾਂ ਆਪਣੇ ਇੱਥੋਂ ਲਾਗੋਂ ਹੀ ਲਈ ਆਪਣੇ ਪਿੰਡੋਂ ਹੀ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ?
ਮੁੱਲ ਵੀਰ ਜੀ ਇਹ ਦੇ ਦਾਂਗੇ, ਮੁੱਲ ਕਰਨ ਨੂੰ ਭਾਵੇਂ ਜੇ ਗਾਈਆਂ ਦੇ ਹਿਸਾਬ ਨਾਲ ਇਹ ਸਾਰਿਆਂ ਨਾਲੋਂ ਵੱਡੀ ਆ, ਭਾਵੇਂ 45 50 ਹੀ ਕਰ ਲਈਏ ਕੋਈ ਹਨਾ।
ਹਾਂਜੀ ਹਾਂਜੀ।
ਜਿਹੜੀ ਦੇਣੀ ਵੀਰ ਜੀ 35,000 ਦੀ ਦੇ ਦਾਂਗੇ, 35,000 ਚ ਮਾਨਤਾਨ ਕਰ ਦਾਂਗੇ।
ਅੱਛਾ, 35,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਆ ਗਈ ਹੁਣ ਐਂਡ ਤੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ 14 ਤੋਂ ਪਲੱਸ ਵਾਲੀ ਆ ਵੀਰ ਜੀ।
ਤੋਰੋ ਫਿਰ ਇਹਨੂੰ ਵੀ।
ਤੋਰ ਦੋ ਪੁੱਤ।
ਤੇ ਇਹ ਕਿੰਨਾ ਕੁ ਲੈ ਜੂ ਟਾਈਮ?
ਇਹਨੇ ਵੀਰ ਜੀ ਕੋਈ ਇਹਦਾ ਨਾ ਪੱਕਾ ਕੋਈ ਟਾਈਮ ਦਾ ਪਤਾ ਨਹੀਂ ਆ, ਐ ਮੈਂ ਕਿਹਾ ਮੰਨ ਕੇ ਕੋਈ ਭੈਣ ਭਰਾ 15 ਦਿਨ ਮੰਨ ਕੇ ਲਵੇ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਦਿਨ ਵੱਧ ਵੀ ਖੜ ਸਕਦੀ ਆ ਤੇ ਘੱਟ ਵੀ ਖੜ ਸਕਦੀ ਆ, ਹਨਾ?
ਨਹੀਂ, 15 ਤੋਂ ਵੱਧ ਨਹੀਂ ਖੜੂਗੀ ਜੇ, 15 ਤੋਂ ਵੱਧ ਨਹੀਂ ਖੜਦੀ। ਬਾਕੀ ਇਹ ਵੀ ਇਹਦੇ ਕੋਈ ਪੱਕੇ ਦੱਸੇ ਨਹੀਂ ਆ, ਮੈਂ ਲਾਇਆ ਇਹਨੇ ਚੋਖਾ।
ਠੀਕ ਆ।
ਹਾਂਜੀ। ਬਾਕੀ ਆਪਾਂ ਭਾਅ ਚ ਲਈ ਵੀਰ ਜੀ, ਭਾਅ 'ਚ ਹੀ ਦੇ ਦੇਣੀ ਆ।
ਆ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਲੈ ਜਾਓ ਵੀਰ ਜੀ। ਤੇ ਚਿਹਰਾ ਇਹਦਾ ਵੀ ਦੇਖ ਸਕਦੇ ਚੈੱਕ ਕਰੀ। ਬਾਕੀ ਇਹ ਆ ਵੀ ਢਿੱਲਾਂ ਇਹਦੀਆਂ ਵੀ ਹਵਾਨੇ 'ਚ ਕਾਫੀ ਆ, ਸੂਣ ਤੱਕ ਇਹਨੇ ਵੀ ਚੰਗੀ ਭਰ ਜਾਣਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਕਰ ਲਓ 35 ਕਰ ਲਓ, 40 ਕਰ ਲਓ, ਇਹ 33,000 ਦੀ ਦੇ ਦਾਂਗੇ ਵੀਰ ਜੀ।
ਅੱਛਾ, ਇਹ 33,000 ਦੇ।
33 ਤੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇੱਕ ਪੱਠ ਹੈਗੀ ਆ ਆਪਣੇ ਕੋਲ, ਪੱਠ ਵੇਚਣੀ ਇੱਕ।
ਅੱਛਾ ਅੱਛਾ, ਪੱਠ ਵੇਚ ਦੇਣੀ ਜੇ।
ਹਾਂਜੀ ਹਾਂਜੀ।
ਠੀਕ ਹੈ।
ਬੱਕਰੀ ਫੇਰ ਸੂਪੀ, ਫੇਰ ਉਹਨੇ ਦੋ ਦੇ ਦਿੱਤੇ ਆ ਤੇ ਇੰਨੇ ਸਾਂਭਣੀ।
ਅੱਛਾ
ਇੱਕ ਪਠੋਰਾ ਵੇਚਣਾ ਐਸ ਸੂਏ ਦਾ, ਪੱਠ ਛੋਟਾ ਤੇ ਇੱਕ ਪੱਠ ਆ।
ਅੱਛਾ, ਦਿਖਾ ਦਿਓ ਫਿਰ।
ਹਾਂਜੀ, ਉਹ ਵੀ ਹਾਂਜੀ ਆਹ ਦਿਖਾਉਂਦੇ ਆ।
ਤੇ ਬਾਕੀ ਇਹ ਆ ਵੀ ਇਹ ਗੱਭਣਾਂ ਗਾਵਾਂ ਆਪਣੀਆਂ ਪਾਸ ਕਰਕੇ ਇੱਥੋਂ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਸਾਰੀਆਂ ਗੱਭਣਾਂ ਵਾਂ, ਸੂਈ ਕੋਈ ਵੀ ਨਹੀਂ। ਆਹ ਵਾਲੀ ਪੱਠ ਵੇਚਣੀ ਜੇ?
ਹਾਂਜੀ ਹਾਂਜੀ।
ਇਹ ਪਿਛਲੇ ਸੂਏ ਦੀ ਜੇ ਇਹਦੀ?
ਇਹਦੀ ਪਿਛਲੇ ਸੂਏ ਦੀ ਬੱਕਰੀ ਫੇਰ ਸੂਪੀ ਆ ਜੀ, ਆਹ ਵੇਖੋ।
ਅੱਛਾ,
ਦੋ ਦਿੱਤੇ ਪਠੋਰੇ ਫੇਰ ਨੇ, ਤਿੰਨ ਦਿੱਤੇ ਸੀ, ਇੱਕ ਮਰ ਗਿਆ ਵਾ।
ਠੀਕ ਹੈ। ਅੱਛਾ, ਇੱਕ ਮਰ ਗਿਆ, ਤਿੰਨ ਦਿੱਤੇ ਸੀ।
ਹਾਂਜੀ ਹਾਂਜੀ।
ਠੀਕ ਆ। ਉਹ ਬੱਕਰੀ ਅੰਦਰ ਬੱਝੀ, ਉਹ ਛੋਟੇ ਛੋਟੇ ਬੱਚੇ ਆ।
ਇਹਨਾਂ ਦੋਵਾਂ ਪਠੋਰਿਆਂ ਚੋਂ ਇੱਕ ਦੇਣਾ ਜੇ, ਇੱਕ ਦੇਣਾ ਤੇ ਇੱਕ ਰੱਖ।
ਅੱਛਾ, ਦੋਵਾਂ ਚੋਂ ਇੱਕ ਦੇ ਦੇਣਾ, ਜਿਹੜਾ ਮਰਜ਼ੀ ਲੈ ਜੇ।
ਹਾਂਜੀ, ਆਹ ਤਿੰਨਾਂ ਦਿਨਾਂ ਦੇ ਆ ਦੇ ਚੌਂ ਦੇ।
ਅੱਛਾ, ਤਿੰਨਾਂ ਚੋਂ ਦੋਵਾਂ 'ਚ ਜਿਹੜਾ ਮਰਜ਼ੀ ਕੋਈ ਇੱਕ ਲੈ ਜੇ ਤੇ ਇੱਕ ਉਹ ਵਾਲੀ ਪੱਠ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦੇ ਮੁੱਲ?
ਪੱਠ ਜਿਹੜੀ ਵੀਰ ਜੀ ਉਹਦਾ ਮੁੱਲ 8000 ਮੰਗਦੇ ਆ।
ਹਾਂਜੀ,
ਹਾਂ, ਦੇ ਦਾ ਕਰਦਾ ਮਾਨ ਤਾਂ, ਤੇ ਪਠੋਰਿਆਂ ਦਾ ਜੇ ਕੋਈ ਭੈਣ ਭਰਾ ਫੋਨ ਲਾ ਲੇ, ਜੇ ਕੋਈ ਪਸੰਦ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹਾਂ ਜਾਨਵਰ ਤੁਹਾਡੇ ਸਾਹਮਣੇ ਹੀ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਾਸ ਕਰਕੇ ਖੜੋ ਜੀ।